ਦਿੱਲੀ ਤੋਂ ਪੰਜਾਬ ਲੈ ਕੇ ਆਵੇ। ਤੁਸੀਂ ਦੇਖੋ ਕਿੰਨਾ ਪ੍ਰਸ਼ਾਸਨ ਖੜਾ, ਤੁਸੀਂ ਗਿਣਤੀ ਕਰੋ। ਜਦੋਂ ਜਥੇਦਾਰ ਹਵਾਰਾ ਜੀ ਨੂੰ ਦਿੱਲੀ ਤੋਂ ਪੰਜਾਬ ਲੈ ਕੇ ਆਉਣਾ ਹੁੰਦਾ, ਉਦੋਂ ਇਹ ਕਹਿੰਦੇ ਕਿ ਸਾਡੇ ਕੋਲ ਪ੍ਰਸ਼ਾਸਨ ਨਹੀਂ ਹੈ।
ਜਦੋਂ ਬਿਸ਼ਨੋਈ ਨੂੰ ਖਰੜ ਦੀ ਖਰੜ ਦੀ ਜੇਲ੍ਹ ਉੱਥੇ ਜੇਲ੍ਹ ਉੱਥੇ ਰੱਖਿਆ ਗਿਆ, ਥਾਣੇ ਦੇ ਵਿੱਚ ਉਸਦੀਆਂ ਇੰਟਰਵਿਊਆਂ ਹੋਈਆਂ, ਉਦੋਂ ਕਿਹੜਾ ਪ੍ਰਸ਼ਾਸਨ ਸੀ?
ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਕਿ ਸਾਡੇ ਨਾਲ ਸਿਰਫ ਪ੍ਰਸ਼ਾਸਨ ਇੱਕ ਬਲਾਤਕਾਰੀ ਤਿਹਾੜ ਜੇਲ੍ਹ ਚਲੇ ਚਲੇ ਜਾਵੇ, ਨਾਲ ਅਸੀਂ ਆਪਣੇ ਪੰਜ ਸਿੰਘ ਭੇਜਾਂਗੇ। ਤੁਸੀਂ ਜਥੇਦਾਰ ਹਵਾਰਾ ਇੱਥੇ ਲਿਆ ਸਕਦੇ ਹੋ ਕਿ ਜਥੇਦਾਰ ਹਵਾਰਾ ਕੋਈ ਅੱਤਵਾਦੀ ਨਹੀਂ।
ਜਦੋਂ ਮੋਹਾਲੀ ਦੇ ਜੱਜ ਸਾਹਿਬਾਨਾਂ ਨੇ ਆਖਿਆ ਵੀ ਸਿੰਘ ਸਾਹਿਬ ਜਥੇਦਾਰ ਹਵਾਰੇ ਨੂੰ ਇੱਥੇ ਲਿਆਂਦਾ ਜਾਵੇ, ਤਾਂ ਮੋਹਾਲੀ ਦੇ ਪ੍ਰਸ਼ਾਸਨ ਨੇ ਇਹ ਗੱਲ ਆਖੀ ਵੀ ਸਾਡੇ ਕੋਲ ਸਿਕਿਉਰਿਟੀ ਨਹੀਂ। ਅੱਜ ਕਿੰਨੀ ਸਿਕਿਉਰਿਟੀ ਖੜੀ ਹੈ? ਮੋਹਾਲੀ ਪ੍ਰਸ਼ਾਸਨ ਅੱਜ ਜਵਾਬ ਦੇਵੇ ਮੀਡੀਆ ਦੇ ਵਿੱਚ, ਜੇ ਤੁਹਾਡੇ ਕੋਲ ਸਿਕਿਉਰਿਟੀ ਨਹੀਂ ਹੈਗੀ ਤਾਂ ਅਸੀਂ ਆਪਦੇ ਜਥੇਦਾਰਾਂ ਨੂੰ ਆਪ ਲੈ ਕੇ ਆਵਾਂਗੇ।
ਬੰਦੀ ਸਿੰਘਾਂ ਦੀ ਰਿਹਾਈ, ਬੇਅਦਬੀ ਦੀਆਂ ਘਟਨਾਵਾਂ ਅਤੇ ਬਹਿਬਲ ਕਲਾਂ ਗੋਲੀਕਾਂਡ ਆਦਿ ਮੁੱਦਿਆਂ ਉੱਤੇ ਕੌਮੀ ਇਨਸਾਫ ਮੋਰਚਾ, ਹਵਾਰਾ ਕਮੇਟੀ ਅਤੇ ਪੰਥਕ ਕਮੇਟੀ ਸਮੇਤ ਹੋਰ ਜਥੇਬੰਦੀਆਂ ਜਿਹੜੇ ਇਨਸਾਫ ਪਸੰਦ ਨੇ, ਉਹਨਾਂ ਦੇ ਵੱਲੋਂ ਮੋਹਾਲੀ ਚੰਡੀਗੜ੍ਹ ਦੀ ਸਾਂਝੀ ਸਰਹੱਦ ਉੱਤੇ ਪਿਛਲੇ ਸਾਲ ਸੱਤ ਜਨਵਰੀ ਤੋਂ ਸ਼ੁਰੂ ਕੀਤਾ ਗਿਆ ਲੜੀਵਾਰ ਧਰਨਾ ਜਾਰੀ ਹੈ। ਸਿੱਖ ਸੰਗਤ ਅਤੇ ਇਨਸਾਫ ਪਸੰਦ ਲੋਕਾਂ ਦੇ ਵੱਲੋਂ ਬੰਦੀ ਸਿੰਘਾਂ ਦੀ ਰਿਹਾਈ ਲਈ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਵਿਸ਼ਾਲ ਇਨਸਾਫ ਮਾਰਚ ਕੀਤਾ ਗਿਆ। ਪ੍ਰਦਰਸ਼ਨਕਾਰੀਆਂ ਨੇ ਚੰਡੀਗੜ੍ਹ ਵੱਲ ਕੂਚ ਕਰਨ ਦਾ ਯਤਨ ਕੀਤਾ, ਪਰ ਮੋਹਾਲੀ ਪੁਲਿਸ ਨੇ ਵਾਈ ਪੀ ਐਸ ਚੌਕ ਨੇੜੇ ਜ਼ਬਰਦਸਤ ਬੈਰੀਕੇਡਿੰਗ ਕਰਕੇ ਸਿੱਖਾਂ ਦੇ ਕਾਫਲੇ ਨੂੰ ਅੱਗੇ ਵਧਣ ਤੋਂ ਰੋਕ ਲਿਆ। ਇਸ ਮੌਕੇ ਬੁਲਾਰਿਆਂ ਨੇ ਆਪੋ ਆਪਣੇ ਵਿਚਾਰ ਸਾਂਝੇ ਕੀਤੇ ਅਤੇ ਸਮੇਂ ਦੀਆਂ ਸਰਕਾਰਾਂ ਨੂੰ ਕੋਸਦੇ ਹੋਏ ਜੈਕਾਰੇ ਵੀ ਛੱਡੇ।
ਜਿੱਥੋਂ ਤੱਕ ਮਾਰਚ ਦਾ ਮਕਸਦ ਹੈ, ਲਗਭਗ ਦੋ ਸਾਲ ਤੋਂ, ਪੌਣੇ ਦੋ ਸਾਲ ਹੋ ਗਏ ਤੇ ਮੋਰਚਾ ਲੱਗਿਆ। ਕੁਝ ਵੱਡੇ ਮੋਰਚੇ, ਐਮਰਜੈਂਸੀ ਦਾ ਮੋਰਚਾ ਹੈ, ਧਰਮ ਯੁੱਧ ਮੋਰਚਾ ਹੈ, ਇਹ ਵੀ ਅਠਾਰਾਂ ਅਠਾਰਾਂ ਮਹੀਨਿਆਂ ਦੇ ਉੱਤੇ ਸਮਾਪਤ ਹੋ ਗਏ ਸੀ। ਜਿਹੜੀ ਸਰਕਾਰ ਦੇ ਲਈ ਕਿਸੇ ਇੱਕ ਸ਼ਾਂਤਮਈ ਇਸ ਧਰਨੇ ਦੇ ਉੱਤੇ ਦੋ ਸਾਲ ਤੋਂ ਗੱਲ ਨਾ ਸੁਣਨੀ, ਮੈਂ ਸਮਝਦਾ ਕਿ ਕਾਨੂੰਨ ਦੇ ਰਾਜ ਦਾ, ਸੰਵਿਧਾਨ ਦਾ ਇੱਕ ਮਜ਼ਾਕ ਉਡਾਇਆ। ਉਹਦੇ ਲਈ ਪੰਜਾਬ ਦਾ ਮੁੱਖ ਮੰਤਰੀ ਤੇ ਦੇਸ਼ ਦਾ ਪ੍ਰਧਾਨ ਮੰਤਰੀ, ਦੋਵੇਂ ਸਰਕਾਰਾਂ ਪੂਰਨ ਤੌਰ ਤੇ ਜ਼ਿੰਮੇਵਾਰ।
ਇਹ ਮੋਰਚਾ ਜਿਹੜਾ ਮਨੁੱਖੀ ਅਧਿਕਾਰਾਂ ਦਾ, ਕੋਈ ਇੱਕ ਧਰਮ ਦਾ ਨਹੀਂ, ਕਿਸੇ ਇੱਕ ਕੌਮ ਦਾ ਨਹੀਂ। ਸਾਡੇ ਕੋਲੇ ਕੋਈ ਹੋਰ ਰਸਤਾ ਨਹੀਂ ਕਿ ਅਸੀਂ ਆਪਣਾ ਜਿਹੜਾ ਰੋਸ ਹੈ ਸ਼ਾਂਤਮਈ ਵਿਖਾਉਂਦੇ ਰਹੀਏ। ਮੈਂ ਮਹਿਸੂਸ ਕਰਦਾ ਕਿ ਸਰਕਾਰਾਂ ਨੂੰ ਇਹ ਹੁੰਦਾ ਵੀ ਥੱਕ ਜਾਣਗੇ, ਅੱਕ ਜਾਣਗੇ। ਇਹ ਸਤੱਤਰ ਸਾਲਾਂ ਤੋਂ ਪੰਜਾਬ ਦੇ ਲੋਕ ਲੜ ਰਹੇ ਆ ਤੇ ਇਹ ਥੱਕਣ ਤੇ ਥਕਾਉਣ ਦੇ ਵਿੱਚ ਹੀ ਜਿਹੜਾ ਪਿੱਛੇ ਧਰਮ ਯੁੱਧ ਮੋਰਚੇ ਦੇ ਹਾਲਾਤ, ਪ੍ਰਧਾਨ ਮੰਤਰੀ ਜਨਰਲ ਅਕਾਲ ਤਖਤ ਦਾ ਢਹਿਣਾ, ਬਹੁਤ ਸੰਵੇਦਨਸ਼ੀਲ ਘਟਨਾਵਾਂ, ਦੁਖਦਾਈ ਘਟਨਾਵਾਂ ਵਾਪਰੀਆਂ। ਪਰ ਸਰਕਾਰ ਤੇ ਰਾਜਨੀਤਿਕ ਆਗੂਆਂ ਦੇ ਦਿਮਾਗ ਦੇ ਉੱਤੇ ਸੱਤਾ ਤੇ ਪੈਸਾ ਨਸ਼ੇ ਨਾਲੋਂ ਵੀ ਵੱਧ ਚੜ੍ਹ ਗਿਆ। ਇਹ ਬੜੀ ਬਦਕਿਸਮਤੀ ਹੈ। ਅਸੀਂ ਆਪਣਾ ਸੰਘਰਸ਼ ਹੈ ਜਿਹੜਾ ਉਹ ਸ਼ਾਂਤਮਈ ਜਾਰੀ ਰੱਖਾਂਗੇ ਤੇ ਇਹਨੂੰ ਤੇਜ਼ ਕਰਾਂਗੇ। ਅੱਜ ਦਾ ਜਿਹੜਾ ਪ੍ਰੋਗਰਾਮ ਆ ਉਹ ਕੋਈ ਸਾਡਾ ਇਸ ਤੋਂ ਅੱਗੇ ਜਾਣ ਦਾ ਨਹੀਂ। ਇੱਥੇ ਮੰਤਰੀ ਜੀ ਆ ਰਹੇ ਆ, ਕੁਛ ਅਫਸਰ ਪੰਜਾਬ ਸਰਕਾਰ ਦੇ, ਕੁਛ ਗਵਰਨਰ ਹਾਊਸ ਦੇ। ਅਸੀਂ ਆਪਣਾ ਮਾਰਚ ਪੂਰਨ ਸ਼ਾਂਤਮਈ ਢੰਗ ਨਾਲ ਆਏ ਹਾਂ ਤੇ ਸ਼ਾਂਤਮਈ ਢੰਗ ਨਾਲ ਇੱਥੇ ਸਮਾਪਤ ਕਰਾਂਗੇ। ਨਹੀਂ, ਇਲੈਕਸ਼ਨ ਕਮਿਸ਼ਨ ਜਾਂ ਕੋਈ ਵੀ ਸਰਕਾਰ ਦੀ ਸੰਸਥਾ ਭਾਵੇਂ ਉਹ ਅਦਾਲਤ ਹੈ, ਉਹਦੇ ਲਈ ਜ਼ਿੰਮੇਵਾਰ ਸਰਕਾਰ ਹੈ। ਤੇ ਅਸੀਂ ਸਮਝਦੇ ਹਾਂ ਕਿ ਉਹ ਜ਼ਖਮਾਂ ਦੇ ਉੱਤੇ ਲੂਣ ਛਿੜਕ ਰਹੀ। ਤੇ ਮੈਂ ਬੜੀ ਜ਼ਿੰਮੇਵਾਰੀ ਨਾਲ ਇਹ ਗੱਲ ਕਹਿਣੀ ਚਾਹੁੰਦਾ ਕਿ ਸਰਕਾਰ ਨੂੰ ਮਹਿੰਗਾ ਪਊਗਾ। ਅਸੀਂ ਆਉਣ ਵਾਲੇ ਦਿਨਾਂ 'ਚ ਲਗਭਗ ਤੇਈ ਜਾਂ ਸਦੀ ਹਜੇ ਐਲਾਨ ਨਹੀਂ ਕੀਤਾ, ਮੈਂ ਚਲੋ ਤੁਹਾਨੂੰ ਦੱਸ ਦਿੰਦਾ, ਉੱਨੀ ਤਰੀਕ ਨੂੰ ਪੰਜਾਬ ਦੀਆਂ ਸਮੁੱਚੀਆਂ ਸੰਪਰਦਾਵਾਂ, ਸਮੁੱਚੇ ਨਿਹੰਗ ਸਿੰਘ, ਸਮੁੱਚੀਆਂ ਕਿਸਾਨ ਜਥੇਬੰਦੀਆਂ, ਸਾਰੇ ਧਰਮਾਂ ਦੇ, ਹਿੰਦੂਆਂ ਦੀ, ਮੁਸਲਮਾਨਾਂ ਦੀ, ਹੋਰ ਸਿੱਖ ਸੰਪਰਦਾਵਾਂ ਤਾਂ ਹੋਣਗੀਆਂ, ਉਹਨਾਂ ਸਾਰਿਆਂ ਦੀ ਇੱਥੇ ਮੋਹਾਲੀ ਦੇ ਮੋਰਚੇ 'ਚ ਹੀ ਕੋਈ ਲਗਭਗ ਚਾਰ ਸੌ ਪੰਜ ਸੌ ਨੁਮਾਇੰਦਿਆਂ ਦੀ ਇੱਕ ਗੋਲਮੇਜ ਕਾਨਫਰੰਸ ਕਰ ਰਹੇ। ਉਹਦੇ ਸਾਂਝੇ ਤੌਰ ਤੇ ਜਿੰਨਾ ਚਿਰ ਸਮੁੱਚਾ ਪੰਜਾਬ ਇਕੱਠਾ ਨਹੀਂ ਹੁੰਦਾ, ਉਹਨਾਂ ਲੋਕਾਂ ਤੋਂ ਬਿਨਾਂ ਜਿਨ੍ਹਾਂ ਨੇ ਪੰਜਾਬ ਨੂੰ ਪਿਛਲੇ ਵੀਹ ਤੀਹ ਸਾਲਾਂ 'ਚ ਲੁੱਟਿਆ, ਜਿਨ੍ਹਾਂ ਨੇ ਗੋਲੀਆਂ ਚਲਾਈਆਂ, ਪੰਜਾਬ ਦੇ ਰਾਮ ਰਹੀਮ ਦੇ ਪੈਰ ਫੜੇ, ਅਕਾਲੀ ਦਲ ਬਾਦਲ ਹੈ, ਭਾਵੇਂ ਉਹ ਭਾਰਤੀ ਜਨਤਾ ਪਾਰਟੀ ਹੈ ਜਾਂ ਕਾਂਗਰਸ ਜਾਂ ਅੱਜ ਦੀ ਸਰਕਾਰ ਹੈ, ਇਹਨਾਂ ਤੋਂ ਬਿਨਾਂ ਪੰਜਾਬ ਦੇ ਲੋਕਾਂ ਦਾ, ਪੰਜਾਬ ਦੇ ਨੁਮਾਇੰਦਿਆਂ ਦਾ, ਪੰਜਾਬ ਦੀਆਂ ਭਾਵੇਂ ਉਹ ਸਮਾਜਿਕ ਧਾਰਮਿਕ ਜਥੇਬੰਦੀਆਂ ਦੀ ਅਸੀਂ ਕਾਨਫਰੰਸ, ਗੋਲਮੇਜ ਕਾਨਫਰੰਸ ਰੱਖੀ।
ਹੁਣ ਵੇਖਣਾ ਇਹ ਹੋਵੇਗਾ ਕਿ ਆਖਰਕਾਰ ਬੰਦੀ ਸਿੰਘਾਂ ਦੀ ਰਿਹਾਈ ਕਦੋਂ ਹੋਵੇਗੀ, ਕਦੋਂ ਸਰਕਾਰਾਂ ਤੱਕ ਇਹ ਆਵਾਜ਼ ਪਹੁੰਚੇਗੀ ਅਤੇ ਕਦੋਂ ਇਹ ਮੋਰਚੇ ਖਤਮ ਹੋਣਗੇ। ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਤੁਹਾਨੂੰ ਸਾਰੇ ਜਾਣਕਾਰੀ ਦਿੰਦੇ ਰਹਾਂਗੇ। ਤੁਸੀਂ ਜੁੜੇ ਰਹੋ Nabaz e punjab ਦੇ ਨਾਲ।